ਦੋਸਤੋ, ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਆਪ ਸਭ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਉਮੀਦ ਕਰਦੇ ਹਾਂ ਕਿ ਇਹ ਨਵਾਂ ਸਾਲ ਤੁਹਾਡੇ ਸਭ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਉਸ 10 ਸਾਲਾਂ ਦੇ ਬਹਾਦਰ ਬੱਚੇ ਦੀ, ਜਿਹੜਾ ਬੱਚਾ ਆਪਣੇ ਪਿਤਾ ਨੂੰ ਮਗਰਮੱਛ ਦੇ ਮੂੰਹ ਵਿੱਚੋਂ ਬਚਾ ਕੇ ਜਿੰਦਾ ਵਾਪਸ ਲੈ ਆਇਆ ਤੇ ਜਿਹਦੇ ਤੋਂ ਸਾਡੇ ਦੇਸ਼ ਦੀ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਵੀ ਇੰਨੀ ਜ਼ਿਆਦਾ ਖੁਸ਼ ਹੋਈ ਕਿ ਉਹਨਾਂ ਨੇ ਉਸ ਬੱਚੇ ਨੂੰ ਰਾਸ਼ਟਰਪਤੀ ਭਵਨ ਦੇ ਵਿੱਚ ਬੁਲਾਇਆ ਤੇ ਉੱਥੇ ਬੁਲਾ ਕੇ ਉਹਦਾ ਸਨਮਾਨਿਤ ਕੀਤਾ ਗਿਆ ਤੇ ਹੋਰ ਵੀ ਨਾਮੀ ਚਿਹਰਿਆਂ ਨੇ ਉਸ ਬੱਚੇ ਦਾ ਸਨਮਾਨਿਤ ਕੀਤਾ। ਦੋਸਤੋ, ਇਹ ਬੱਚੇ ਦਾ ਨਾਮ ਅਜੇ ਆ, ਅਜੇ ਰਾਜ ਇਸ ਬੱਚੇ ਦਾ ਨਾਮ ਆ। ਇਹ ਆਗਰਾ ਦੇ ਪਿੰਡ ਝਾਰਨਾਪੁਰ ਦਾ ਰਹਿਣ ਵਾਲਾ। ਇਹ ਬੱਚਾ ਆਪਣੇ ਪਿਤਾ ਦੇ ਨਾਲ ਬੱਕਰੀਆਂ ਚਰਾਉਣ ਵਾਸਤੇ ਘਰੋਂ ਗਿਆ ਸੀ। ਪਿਤਾ ਨੂੰ ਜਦੋਂ ਬੱਕਰੀਆਂ ਚਾਰਦੇ ਚਾਰਦੇ ਪਿਆਸ ਲੱਗੀ ਤਾਂ ਪਿਤਾ ਉੱਥੇ ਨੇੜੇ ਹੀ ਚੰਬਲ ਨਦੀ ਸੀ, ਉਸ ਨਦੀ ਵਿੱਚੋਂ ਜਦੋਂ ਪਾਣੀ ਭਰਨ ਗਿਆ ਤਾਂ ਮਗਰਮੱਛ ਨੇ ਉਸ ਬੱਚੇ ਦੇ ਪਿਤਾ ਦੀ ਲੱਤ ਫੜ ਲਈ। ਬੱਚਾ ਇਹ ਸਭ ਕੁਝ ਦੇਖ ਰਿਹਾ ਸੀ, ਪਰ ਬੱਚਾ ਨਾ ਤਾਂ ਮੌਕੇ ਤੋਂ ਭੱਜਿਆ ਤੇ ਨਾ ਹੀ ਘਬਰਾਇਆ। ਆਮ ਤੌਰ ਤੇ ਹੁੰਦਾ ਕਿ ਜੇ 10 ਸਾਲ ਦਾ ਇੰਨੀ ਛੋਟੀ ਉਮਰ ਦਾ ਬੱਚਾ ਏ ਤਾਂ ਉਹ ਘਬਰਾ ਜਾਂਦਾ, ਰੋਣ ਲੱਗ ਜਾਂਦਾ, ਆਸ-ਪਾਸ ਦੇਖਦਾ ਕਿ ਕੋਈ ਸਾਡੀ ਮਦਦ ਕਰੇ, ਪਰ ਇਹ ਬੱਚਾ ਘਬਰਾਇਆ ਨਹੀਂ, ਫਟਾਫਟ ਗਿਆ, ਜਿਹੜੀਆਂ ਡਾਂਗ ਸੋਟੀਆਂ ਉਹਨਾਂ ਨੇ ਬੱਕਰੀਆਂ ਵਾਸਤੇ ਸ਼ਾਇਦ ਰੱਖੀਆਂ ਸੀ, ਉਹੀ ਸੋਟੀ ਲੈ ਕੇ ਉਹ ਪਾਣੀ ਦੇ ਵਿੱਚ ਛਾਲ ਮਾਰ ਦਿੰਦਾ ਤੇ ਮਗਰਮੱਛ ਦੇ 10-15 ਸੋਟੀਆਂ ਮਾਰਦਾ। ਤੇ ਫੇਰ ਜਿਵੇਂ ਕਿ ਮੀਡੀਆ ਵਾਲੇ ਵੀਰਾਂ ਨੇ ਬੱਚੇ ਤੋਂ ਪੁੱਛਿਆ ਹੀ ਆ, ਤੁਸੀਂ ਸ਼ਾਇਦ ਵੀਡੀਓ ਦੇਖੀ ਹੋਵੇ, ਜਦੋਂ ਮੀਡੀਆ ਵਾਲੇ ਵੀਰ ਬੱਚੇ ਨੂੰ ਸਵਾਲ ਕਰਦੇ ਆ ਕਿ ਤੂੰ ਬੱਚਾ ਆਪਦੇ ਪਿਤਾ ਨੂੰ ਕਿਵੇਂ ਬਚਾਇਆ, ਤਾਂ ਉਹ ਬੜੇ ਹੀ ਪਿਆਰੇ ਸ਼ਬਦਾਂ ਦੇ ਵਿੱਚ ਇਹ ਗੱਲ ਦੱਸਦਾ, ਕਹਿੰਦਾ ਕਿ ਮੈਂ ਮਗਰਮੱਛ ਨੂੰ ਭਜਾਉਣ ਦੀ ਕੋਸ਼ਿਸ਼ ਕੀਤੀ, ਮੈਂ ਪਾਣੀ ਵਿੱਚ ਛਾਲ ਮਾਰ ਦਿੱਤੀ, ਮੈਂ 10-15 ਸੋਟੀਆਂ ਮਗਰਮੱਛ ਤੇ ਮਾਰੀਆਂ, ਪਰ ਉਹ ਮੰਨਿਆ ਨਹੀਂ ਮੇਰੀ ਗੱਲ। ਤੇ ਕਹਿੰਦਾ ਫਿਰ ਮੈਂ ਉਹਦੇ ਅੱਖ ਤੇ ਸੋਟੀ ਮਾਰੀ ਤੇ ਕਹਿੰਦਾ ਮਗਰਮੱਛ ਮੇਰੇ ਪਿਤਾ ਨੂੰ ਛੱਡ ਕੇ ਭੱਜ ਗਿਆ। ਵਾਕਈ ਬਹੁਤ ਪਿਆਰੀ ਜਿਹੀ ਗੱਲ ਸੀ। ਉਸ ਬੱਚੇ ਨੂੰ ਲੱਗਦਾ ਸੀ ਸ਼ਾਇਦ ਮੇਰੀਆਂ ਸੋਟੀਆਂ ਤੋਂ ਡਰ ਕੇ ਮਗਰਮੱਛ ਭੱਜ ਜੂਗਾ, ਮੈਂ ਉਹਨੂੰ ਮਨਾਉਣ ਦੀ ਕੋਸ਼ਿਸ਼ ਕਰਦਾ, ਉਹ ਮੇਰੀ ਗੱਲ ਮੰਨ ਜੂ। ਕਹਿੰਦਾ ਮੇਰੀ ਗੱਲ ਉਹਨੇ ਮੰਨੀ ਨਹੀਂ, ਪਰ ਜਦੋਂ ਮਗਰਮੱਛ ਦੇ ਅੱਖ ਤੇ ਸੋਟੀ ਵੱਜੀ ਤਾਂ ਦਰਦ ਦੇ ਨਾਲ ਮਗਰਮੱਛ ਪਿੱਛੇ ਹਟ ਗਿਆ, ਉਹਦੇ ਪਿਤਾ ਨੂੰ ਛੱਡ ਕੇ ਭੱਜ ਗਿਆ। ਤੇ ਬੱਚੇ ਨੇ, ਉਸ ਬੱਚੇ ਦੇ ਸਾਹਸ ਨੇ, ਉਹਦੀ ਨਿਡਰਤਾ ਨੇ, ਉਹਦਾ ਦਿਮਾਗੀ ਸ਼ਮਤਾ ਨੇ ਉਹਦੇ ਪਿਤਾ ਦੀ ਜਾਨ ਬਚਾ ਲਈ। ਤਾਂ ਜਿਹਦੇ ਤੋਂ ਬਹੁਤ ਸਾਰੇ ਲੋਕ ਇੰਪ੍ਰੈਸ ਹੋਏ। ਇਹ ਜਿਹੜਾ ਮਾਮਲਾ ਸੀ ਇਹ ਚਰਚਾ ਦੇ ਵਿੱਚ ਆਇਆ ਤਾਂ ਸਾਡੇ ਦੇਸ਼ ਦੀ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਨੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬੱਚੇ ਨੂੰ ਸਨਮਾਨਿਤ ਕੀਤਾ, ਬੱਚੇ ਨੂੰ ਰਾਸ਼ਟਰਪਤੀ ਭਵਨ ਬੁਲਾਇਆ ਗਿਆ ਤੇ ਨਾਲ ਹੀ ਕਈ ਸਾਂਸਦ ਉਸ ਬੱਚੇ ਦੇ ਘਰ ਵਿੱਚ ਪਹੁੰਚੇ ਤੇ ਬੱਚੇ ਨੂੰ ਸਨਮਾਨਿਤ ਕੀਤਾ। 50,000 ਰੁਪਏ ਦੀ ਸਨਮਾਨਿਤ ਰਾਸ਼ੀ ਬੱਚੇ ਨੂੰ ਦਿੱਤੀ ਗਈ। ਪਰਿਵਾਰ ਬੇਹੱਦ ਖੁਸ਼ ਆ ਕਿ ਸਾਡੇ ਛੋਟੇ ਜਿਹੇ ਬੱਚੇ ਨੇ ਸਾਡੇ ਘਰ ਦੇ ਨੌਜਵਾਨ ਮੁੰਡੇ ਦੀ ਜ਼ਿੰਦਗੀ ਬਚਾ ਲਈ, ਜਵਾਨ ਉਹਦੇ ਪਿਤਾ ਦੀ ਜਾਨ ਬਚਾ ਲਈ ਆ, ਜਿਹਦੇ ਕਰਕੇ ਪਰਿਵਾਰ ਬੇਹੱਦ ਖੁਸ਼ ਆ। ਦੋਸਤੋ, ਇੱਥੋਂ ਇੱਕ ਗੱਲ ਸਿੱਖਣ ਨੂੰ ਜ਼ਰੂਰ ਮਿਲਦੀ ਆ, ਕਿਉਂਕਿ ਉਹ ਬੱਚਾ ਆਪਦੇ ਉਸ ਪਿਤਾ ਦੇ ਨਾਲ ਸੀ ਜਿਹੜਾ ਬੱਕਰੀਆਂ ਚਾਰਨ ਵਾਸਤੇ ਗਿਆ ਸੀ। ਜਦੋਂ ਪਿਤਾ ਬੱਕਰੀਆਂ ਚਾਰ ਰਿਹਾ ਸੀ ਤੇ ਪਿਤਾ ਆਪਣੇ ਪੁੱਤ ਨੂੰ ਨਾਲ ਲੈ ਗਿਆ, ਉਹ ਇੱਕ ਪ੍ਰੈਕਟੀਕਲ ਕੰਮ ਸਿਖਾ ਰਿਹਾ। ਸਾਡੇ ਬੱਚੇ ਘਰਾਂ ਦੇ, ਅਸੀਂ ਜਦੋਂ ਬੱਚਿਆਂ ਨੂੰ ਪੜ੍ਹਾਈ ਲਿਖਾਈ ਵਿੱਚ ਪਾਉਂਦੇ ਹਾਂ ਤਾਂ ਅਕਸਰ ਇਹ ਹੁੰਦਾ ਕਿ ਅਸੀਂ ਬੱਚਿਆਂ ਨੂੰ ਜਿਹੜੇ ਛੋਟੇ ਛੋਟੇ ਘਰ ਦੇ ਕੰਮ ਸਿਖਾਉਣੇ ਹੁੰਦੇ ਆ, ਉਹ ਨਹੀਂ ਸਿਖਾਉਂਦੇ, ਬੱਚਿਆਂ ਨੂੰ ਪੜ੍ਹਾਈ ਵੱਲ ਹੀ ਰਹਿਣ ਦਿੰਦੇ ਹਾਂ। ਜਿਵੇਂ ਕਹਿੰਦੇ ਨੇ ਕਿ ਕੋਈ ਵੀ ਕੰਮ ਸਿੱਖਣਾ ਤੇ ਉਹਦੇ ਨਾਲ ਨਾਲ ਪ੍ਰੈਕਟਿਸ ਬਹੁਤ ਜ਼ਰੂਰੀ ਹੁੰਦੀ ਆ। ਜੇਕਰ ਬੱਚੇ ਛੋਟੇ ਨੂੰ ਪੜ੍ਹਾਈ ਦੇ ਨਾਲ ਨਾਲ ਤੁਸੀਂ ਛੋਟੇ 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 ਕੰਮਾਂ ਵਿੱਚ ਪਾਓਗੇ ਤਾਂ ਉਹਦੀ ਕਾਫੀ ਜ਼ਿਆਦਾ ਪ੍ਰੈਕਟਿਸ ਹੋ ਜਾਂਦੀ ਆ, ਤਜਰਬਾ ਹੋ ਜਾਂਦਾ ਤੇ ਫਿਰ ਉਹਨੂੰ ਆਪਣੇ ਆਪ ਪਤਾ ਲੱਗ ਜਾਂਦਾ ਕਿ ਮੈਂ ਕਿਹੜੀਆਂ ਚੀਜ਼ਾਂ ਕਿਵੇਂ ਕਰਨੀਆਂ ਨੇ। ਉਵੇਂ ਹੀ ਇਹ ਬੱਚਾ ਆਪਦੇ ਪਿਤਾ ਦੇ ਨਾਲ ਬੱਕਰੀਆਂ ਚਰਾਉਣ ਵਾਸਤੇ ਗਿਆ ਸੀ। ਅਕਸਰ ਹੀ ਜਿਹੜੇ ਇੱਦਾਂ ਦੇ ਪਰਿਵਾਰ ਨੇ ਜਾਂ ਮਜ਼ਦੂਰ ਫੈਮਲੀਜ਼ ਨੇ, ਉਹ ਆਪਦੇ ਬੱਚਿਆਂ ਨੂੰ ਛੋਟੇ ਛੋਟੇ ਕੰਮਾਂ ਦੇ ਵਿੱਚ ਪਾਉਂਦੇ ਆ, ਜਿਹਦੇ ਕਰਕੇ ਉਹਨਾਂ ਦੇ ਬੱਚੇ ਪ੍ਰੈਕਟੀਕਲ ਕੰਮ ਆਪਦੀ ਪੜ੍ਹਾਈ ਦੇ ਨਾਲ ਨਾਲ ਵੱਧ ਸਿੱਖ ਜਾਂਦੇ ਆ। ਤੇ ਇਹ ਬੱਚਾ ਵੀ ਕਿਉਂਕਿ ਬਾਹਰ ਜਾਂਦਾ ਸੀ ਆਪਣੇ ਪਿਤਾ ਦੇ ਨਾਲ, ਔਖੀਆਂ ਸੌਖੀਆਂ ਹਾਲਤਾਂ ਵਿੱਚੋਂ ਲੰਘਦਾ ਸੀ, ਜਿਹਦੇ ਕਰਕੇ ਉਹ ਜਦੋਂ ਇੱਕ ਡੇਂਜਰ ਸਿਚੁਏਸ਼ਨ ਬਣੀ, ਇੱਕ ਖਤਰਨਾਕ ਸਥਿਤੀ ਬਣੀ, ਤਾਂ ਉਹ ਰੋਇਆ ਨਹੀਂ, ਘਬਰਾਇਆ ਨਹੀਂ, ਉਹਨੇ ਉਸ ਮਗਰਮੱਛ ਦਾ ਮੁਕਾਬਲਾ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹ ਆਖਰ ਉਹ ਆਪਣੀ ਜਿੱਤ ਵਿੱਚ ਕਾਮਯਾਬ ਹੋ ਗਿਆ। ਉਹ ਜੋ ਉਹ ਕਰਨਾ ਚਾਹੁੰਦਾ ਸੀ ਉਹਦੇ ਵਿੱਚ ਕਾਮਯਾਬ ਹੋ ਗਿਆ, ਜਿਹਦੇ ਕਰਕੇ ਉਹਦਾ ਹੋਰ ਵੀ ਹੌਸਲਾ ਵਧਿਆ ਹੋਊਗਾ ਕਿ ਇਸ ਤਰੀਕੇ ਦੇ ਨਾਲ ਅਸੀਂ ਕਿਸੇ ਵੀ ਮੁਸੀਬਤ ਨਾਲ ਲੜ ਸਕਦੇ ਹਾਂ। ਤਾਂ ਸੋ ਸਾਨੂੰ ਚਾਹੀਦਾ ਕਿ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਉਹਨਾਂ ਸਾਰੀਆਂ ਔਖੀਆਂ ਸੌਖੀਆਂ ਹਾਲਤਾਂ ਵਿੱਚੋਂ ਲੰਘਾਈਏ, ਜਿਹਦੇ ਨਾਲ ਸਾਡੇ ਬੱਚੇ ਮਜ਼ਬੂਤ ਬਣਨ। ਪਰ ਬੇਹੱਦ ਅਫਸੋਸ ਕਿ ਸਾਡੇ ਜਿਹੜੇ ਬੱਚੇ ਆ ਘਰਾਂ ਦੇ, ਆਮ ਤੌਰ 'ਤੇ ਕੀ ਹੁੰਦਾ ਕਿ ਜਦੋਂ ਬੱਚੇ ਪੜ੍ਹਾਈ ਕਰਦੇ ਆ ਤਾਂ ਪੜ੍ਹਾਈ 'ਤੇ ਥੋੜ੍ਹਾ ਬਹੁਤ ਧਿਆਨ ਹੁੰਦਾ ਅਤੇ ਨਾਲ ਨਾਲ ਉਹ ਫੋਨਾਂ ਵਿੱਚ ਬਿਜੀ ਹੁੰਦੇ ਆ, ਪ੍ਰੈਕਟਿਸ ਕਿਸੇ ਵੀ ਤਰ੍ਹਾਂ ਦੀ ਉਹਨਾਂ ਦੀ ਕਿਸੇ ਕੰਮ ਵਿੱਚ ਹੁੰਦੀ ਨਹੀਂ, ਜਿਹਦੇ ਕਰਕੇ ਉਹ ਇਹ ਚੀਜ਼ਾਂ ਸਿੱਖਣ ਤੋਂ ਸੱਖਣੇ ਰਹਿ ਜਾਂਦੇ ਆ। ਅਤੇ ਅੱਜ ਕੱਲ੍ਹ ਸਾਡੇ ਬੱਚਿਆਂ ਦੇ ਵਿੱਚ ਕੁਝ ਸਿੱਖਣ ਦੀ ਬਜਾਏ ਗੁੱਸਾ ਬਹੁਤ ਵੱਧ ਗਿਆ ਅਤੇ ਜਾਂ ਫਿਰ ਓਵਰ ਕੋਨਫੀਡੈਂਸ ਬਹੁਤ ਜ਼ਿਆਦਾ ਵੱਧ ਗਿਆ, ਜਿਹਦੇ ਕਰਕੇ ਜਿਹੜਾ ਬੱਚਿਆਂ ਦਾ ਸਹੀ ਵਿਕਾਸ ਹੋਣਾ ਸੀ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਇਹਦੇ ਵਿੱਚ ਸ਼ਾਮਲ ਨੇ, ਜਿਹਦੇ ਕਰਕੇ ਬੱਚਿਆਂ ਦਾ ਜਿਹੜਾ ਸਹੀ ਵਿਕਾਸ ਹੋਣਾ ਸੀ, ਉਹਨਾਂ ਨੇ ਸਹੀ ਇੱਕ ਦਿਸ਼ਾ ਵੱਲ ਜਾਣਾ ਸੀ, ਉਹਦੇ ਵੱਲ ਜਾ ਨਹੀਂ ਸਕੇ। ਤਾਂ ਮਾਪਿਆਂ ਨੂੰ ਚਾਹੀਦਾ ਕਿ ਉਹਨਾਂ ਨੂੰ ਪੜ੍ਹਾਈ ਦੇ ਨਾਲ ਨਾਲ ਕਿਸੇ ਨਾ ਕਿਸੇ ਤਰ੍ਹਾਂ ਦੀ ਚੰਗੀ ਪ੍ਰੈਕਟਿਸ ਵਿੱਚ ਜ਼ਰੂਰ ਪਾਉਣ। ਜਿਵੇਂ ਹੁਣ ਇਹ ਬੱਚਾ ਭਾਵੇਂ ਕਿ ਕੁਦਰਤੀ ਤੌਰ 'ਤੇ ਹੀ ਆ ਕਿ ਉਹਦਾ ਪਿਤਾ ਮਜ਼ਦੂਰ ਸੀ, ਮਿਹਨਤ ਮਜ਼ਦੂਰੀ ਕਰਦਾ ਸੀ, ਬੱਕਰੀਆਂ ਚਾਰਦਾ, ਵੀਰਭਾਨ ਉਹ ਬੱਚੇ ਦੇ ਪਿਤਾ ਦਾ ਨਾਂ ਏ, ਵੀਰਭਾਨ ਬੱਕਰੀਆਂ ਚਾਰਦਾ ਸੀ, ਨਾਲ ਹੀ ਆਪਣੇ ਬੱਚੇ ਨੂੰ ਲੈ ਗਿਆ ਅਤੇ ਬੱਚਾ ਆਪਣੇ ਪਿਤਾ ਦੇ ਨਾਲ ਬਾਹਰ ਔਖੀਆਂ ਸੌਖੀਆਂ ਹਾਲਤਾਂ ਵਿੱਚੋਂ ਗੁਜ਼ਰਦਾ ਸੀ।
ਕਿਉਂਕਿ ਜਦੋਂ ਕੋਈ ਬੰਦਾ ਬਾਹਰ ਬੱਕਰੀਆਂ ਚਰਾਉਣ ਵਾਸਤੇ ਜਾਂਦਾ ਤਾਂ ਕਈ ਤਰ੍ਹਾਂ ਦੀਆਂ ਉਹਨਾਂ ਨੂੰ ਮੁਸੀਬਤਾਂ, ਅੜਚਨਾਂ ਜਿਹੜੀਆਂ ਆਉਂਦੀਆਂ ਛੋਟੀਆਂ ਛੋਟੀਆਂ, ਉਹਦੇ ਤੋਂ ਹੀ ਬੱਚਾ ਉਹਨਾਂ ਔਕੜਾਂ ਦਾ ਸਾਹਮਣਾ ਕਰਨਾ ਸਿੱਖਿਆ, ਕਿਉਂਕਿ ਉਹਦੀ ਪ੍ਰੈਕਟਿਸ ਚੱਲ ਰਹੀ ਸੀ, ਪ੍ਰੈਕਟਿਸ ਵਿੱਚ ਉਹਦਾ ਤਜਰਬਾ ਹੋ ਰਿਹਾ ਸੀ ਤੇ ਉਹਨੇ ਆਪਣੇ ਪਿਤਾ ਦੀ ਜਾਨ ਦੀ ਰਾਖੀ ਕੀਤੀ। ਤਾਂ ਇਹ ਬਹੁਤ ਹੀ ਬਹਾਦਰ ਬੱਚਾ ਜਿਹਦੇ ਚਰਚੇ ਸਾਰੇ ਪਾਸੇ ਨੇ। ਆਗਰਾ ਦਾ ਪਿੰਡ ਚਾਰਨਪੁਰ ਆ, ਉੱਥੋਂ ਦੇ ਰਹਿਣ ਵਾਲਾ ਇਹ ਜਿਹੜਾ ਬੱਚਾ ਹੈ। ਤਾਂ ਇਸ ਬੱਚੇ ਦੇ ਚਰਚੇ ਹਰ ਥਾਂ ਨੇ। ਪਿੰਡ ਵਾਲੇ ਵੀ ਇਸ ਬੱਚੇ ਦੇ ਕਾਰਨਾਮਿਆਂ ਤੋਂ ਕਾਫੀ ਜ਼ਿਆਦਾ ਖੁਸ਼ ਨੇ ਕਿ ਹਾਂ, ਉਸ ਬੱਚੇ ਨੇ ਇੰਨਾ ਸਾਹਸ ਦਿਖਾਇਆ, ਇੰਨੀ ਨਿਡਰਤਾ ਦਿਖਾਈ, ਇੰਨੀ ਬਹਾਦਰੀ ਦਿਖਾਈ ਕਿ ਆਪਣੇ ਪਿਤਾ ਦੀ ਜਾਨ ਬਚਾ ਲਈ। ਤੇ ਉੱਧਰੋਂ ਰਾਸ਼ਟਰਪਤੀ ਵੀ ਇਸ ਬੱਚੇ ਤੋਂ ਬਹੁਤ ਖੁਸ਼ ਹੋਈ ਤੇ ਖੁਸ਼ ਹੋ ਕੇ ਇਸ ਬੱਚੇ ਨੂੰ ਸਨਮਾਨਿਤ ਕੀਤਾ। ਸੋਚਿਆ ਕਿ ਇਸ ਬਹਾਦਰ ਬੱਚੇ ਦੀ ਕਹਾਣੀ, ਜੋ ਕਿ ਇੱਕ ਸੱਚੀ ਘਟਨਾ ਕੁਝ ਦਿਨ ਪਹਿਲਾਂ ਹੀ ਵਾਪਰੀ ਆ, ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਜਿਵੇਂ ਉਸ ਬੱਚੇ ਨੇ ਆਪਣੇ ਪਿਤਾ ਨੂੰ ਮੌਤ ਦੇ ਮੂੰਹ ਵਿੱਚੋਂ ਕੱਢਿਆ, ਜਦੋਂ ਉਹ ਪਿਤਾ ਪਾਣੀ ਭਰਨ ਲੱਗਾ ਤਾਂ ਮਗਰਮੱਛ ਨੇ ਜਿਵੇਂ ਉਹਦੇ ਪਿਤਾ ਦੀ ਲੱਤ ਫੜੀ, ਵੀਰਭਾਨ ਦੀ ਲੱਤ ਫੜੀ, ਤੇ ਬੱਚੇ ਨੇ ਨਦੀ ਦੇ ਵਿੱਚ ਛਾਲ ਮਾਰ ਕੇ ਜਿਸ ਤਰੀਕੇ ਦੇ ਨਾਲ ਮਗਰਮੱਛ ਦੇ ਉੱਪਰ ਸੋਟੀਆਂ ਦੇ ਨਾਲ ਹਮਲਾ ਕੀਤਾ, ਹਮਲਾ ਕਰਕੇ ਆਖਰਕਾਰ ਉਹਨੇ ਮਗਰਮੱਛ ਦੀ ਅੱਖ ਤੇ ਮਾਰਿਆ। ਉਹਨੂੰ ਲੱਗਾ ਵੀ ਸ਼ਾਇਦ ਇਹਦੇ ਇੱਥੇ ਦਰਦ ਹੋਊ, ਜ਼ਿਆਦਾ ਦਰਦ ਹੋਊ, ਤਾਂ ਉਹਨੇ ਮਗਰਮੱਛ ਨੂੰ ਉਹ ਭਜਾਉਣ ਵਿੱਚ ਕਾਮਯਾਬ ਹੋ ਗਿਆ। ਮਗਰਮੱਛ ਨੇ ਉਹਦੇ ਪਿਤਾ ਦੀ ਲੱਤ ਛੱਡ ਦਿੱਤੀ, ਜਿਹਦੇ ਕਰਕੇ ਉਹਦੇ ਪਿਤਾ ਦੀ ਵੀ ਜਾਨ ਬਚ ਗਈ ਤੇ ਉਸ ਬੱਚੇ ਦੀ ਵੀ ਜਾਨ ਬਚ ਗਈ। ਸੋ ਆਪਣੇ ਬੱਚਿਆਂ ਨੂੰ ਵੀ ਤੁਸੀਂ ਇਸ ਅਜੇ ਰਾਜ ਬੱਚੇ ਦੀ ਤਰ੍ਹਾਂ ਸਾਹਸੀ, ਨਿੱਡਰ, ਬਹਾਦਰ ਬਣਾਉਣ ਦੀ ਕੋਸ਼ਿਸ਼ ਕਰੋ। ਉਹਨਾਂ ਨੂੰ ਸਟੱਡੀ ਦੇ ਨਾਲ ਨਾਲ, ਪੜ੍ਹਾਈ ਦੇ ਨਾਲ ਨਾਲ ਪ੍ਰੈਕਟਿਸ, ਪ੍ਰੈਕਟੀਕਲ ਵਰਕ ਜ਼ਰੂਰ ਕਿਸੇ ਨਾ ਕਿਸੇ ਤਰ੍ਹਾਂ ਦਾ ਸਿਖਾਉਣਾ ਚਾਹੀਦਾ, ਕਿਸੇ ਨਾ ਕਿਸੇ ਪ੍ਰੈਕਟਿਸ ਵਿੱਚ ਜ਼ਰੂਰ ਪਾਉਣਾ ਚਾਹੀਦਾ, ਤਾਂ ਕਿ ਬੱਚੇ ਚੰਗੀਆਂ ਚੀਜ਼ਾਂ ਸਿੱਖ ਸਕਣ ਤੇ ਉਹਨਾਂ ਵਿੱਚ ਨਿੱਡਰਤਾ ਵਾਲੇ ਗੁਣ ਆ ਜਾਣ।